ਬੜੇ ਲੋਕ ਸਾਨੂੰ ਸਵਾਲ ਕਰਦੇ ਜਾਂ ਫੋਨ ਤੇ ਕਈ ਵਾਰਾਂ ਕਿਸੇ ਨਾਲ ਗੱਲ ਹੁੰਦੀ, ਉਹ ਵੀ ਸਵਾਲ ਕਰਦੇ ਆ, ਕਹਿੰਦੇ ਭਾਈ ਸਾਹਿਬ ਸਾਨੂੰ ਚਿੰਤਾ ਬੜੀ ਹੁੰਦੀ, ਅਸੀਂ ਸੋਚਦੇ ਹਾਂ ਕਿ ਸਾਡਾ ਭਵਿੱਖ ਕੀ ਹੈ, ਸਾਡੀ ਕੌਮ ਦਾ ਭਵਿੱਖ ਕੀ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਭਵਿੱਖ ਕੀ ਹੈ, ਸਾਡੀ ਕੌਮ ਦਾ ਕੀ ਬਣੇਗਾ, ਇਹ ਸਵਾਲ ਹੁੰਦਾ ਹੈ। ਤੇ ਅਸੀਂ ਅਕਸਰ ਇੱਕੋ ਜਵਾਬ ਦਿੰਦੇ ਹਾਂ, ਅਸੀਂ ਕਹਿੰਦੇ ਹਾਂ ਕੌਮ ਆਪਣੇ ਆਪ ਸੰਭਲ ਜਾਏਗੀ, ਕੌਮ ਦਾ ਸੁਧਾਰ ਆਪਣੇ ਆਪ ਹੋ ਜਾਏਗਾ ਜੇਕਰ ਅਸੀਂ ਆਪਣੇ ਪਰਿਵਾਰਾਂ ਤੋਂ ਸੁਧਾਰ ਕਰਨਾ ਸ਼ੁਰੂ ਕਰੀਏ। ਜੇ ਅਸੀਂ ਆਪਣੇ ਪਰਿਵਾਰ ਤੋਂ ਸ਼ੁਰੂ ਕਰੀਏ, ਅਸੀਂ ਜੰਮੇ ਤੇ ਸਿੱਖ ਪੰਥ 'ਚ ਵਾਂ, ਅਸੀਂ ਹੈ ਤੇ ਸਿੱਖਾਂ ਦੇ ਬੱਚੇ ਹਾਂ, ਪਰਿਵਾਰ ਸਾਡਾ ਸਿੱਖਾਂ ਦਾ ਹੈ, ਪਰ ਸੱਚ ਕਰਕੇ ਜਾਣਿਓ ਕਹਿਣ ਨੂੰ ਅਸੀਂ ਸਿੱਖ ਹੁੰਨੇ ਹਾਂ, ਇੱਕ ਸਾਡੇ ਪਰਿਵਾਰ ਦਾ ਜੀ ਸੋਮਵਾਰ ਨੂੰ ਕਿਤੇ ਜਾ ਕੇ ਮੱਥਾ ਟੇਕਦਾ, ਇੱਕ ਕੋਈ ਜਾ ਕੇ ਵੀਰਵਾਰ ਤੇ ਚਿਰਾਗਾਂ ਦੇ ਦੀਵੇ ਬਾਲਦਾ ਹੈ, ਤੇ ਚੌਥਾ ਜਾ ਕੇ ਤੀਜਾ ਚੌਥਾ ਜਾ ਕੇ ਸ਼ਨੀਵਾਰ ਨੂੰ ਤੇਲ ਵੀ ਜਾ ਕੇ ਪਾ ਆਉਂਦਾ। ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਉਲਝੇ ਪਏ ਹਾਂ, ਕੌਮ ਦੀ ਗੱਲ ਤੇ ਬੜੀ ਦੂਰ ਆ। ਅਸੀਂ ਪਹਿਲਾਂ ਆਪਣੇ ਪਰਿਵਾਰ ਨੂੰ ਜਿੱਥੇ ਅਸੀਂ ਰਹਿ ਰਹੇ ਹਾਂ ਉੱਥੋਂ ਦਾ ਇਹ ਸਾਡਾ ਮਕਸਦ ਹੋਣਾ ਚਾਹੀਦਾ, ਸਾਡੇ ਮਨ ਦੇ ਵਿੱਚ ਇਹ ਖਿਆਲਾਤ ਹੋਣੇ ਚਾਹੀਦੇ ਆ ਕਿ ਜਿੱਥੇ ਅਸੀਂ ਰਹਿ ਰਹੇ ਹਾਂ ਸਾਡੇ ਪਰਿਵਾਰ ਨੂੰ ਤੇ ਪਹਿਲਾਂ ਅਸੀਂ ਗੁਰੂ ਵੱਲ ਜੋੜੀਏ। ਇਹ ਨਹੀਂ ਪਤਾ ਵੀ ਪਰਿਵਾਰ ਦਾ ਕਿਸੇ ਜੀ ਦਾ ਮੂੰਹ ਕਿੱਧਰ ਨੂੰ ਹੈ, ਕਿਸੇ ਦਾ ਕਿੱਧਰ ਨੂੰ ਹੈ। ਤੇ ਸਾਧ ਸੰਗਤ ਜੀ, ਇਹਨਾਂ ਗੱਲਾਂ ਤੋਂ ਵੀ ਸਾਨੂੰ ਗੁਰੇਜ਼ ਕਰਨਾ ਪਵੇਗਾ, ਕੌਮ ਦਾ ਸੁਧਾਰ ਆਪਣੇ ਆਪ ਹੋ ਜਾਏਗਾ। ਤੇ ਅਕਸਰ ਸਾਧ ਸੰਗਤ ਸਾਡੇ ਵਿੱਚ ਇਹ ਭੈੜੀ ਮਨਮਤ ਫੈਲੀ ਹੈ ਕਿ ਅਸੀਂ ਸਤਿਗੁਰਾਂ ਤੋਂ ਦੂਰ ਹੋ ਕੇ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪੱਲਾ ਛੱਡ ਕੇ, ਸ਼ਬਦ ਨੂੰ ਛੱਡ ਕੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਨੂੰ ਛੱਡ ਕੇ ਸੱਚ ਕਰਕੇ ਜਾਣਿਓ ਅਸੀਂ ਦੀਵੇ ਜਗਾਉਣ ਜੋਗੀ ਰਹਿ ਗਏ ਹਾਂ, ਅਸੀਂ ਚਿਰਾਗਾਂ 'ਚ ਤੇਲ ਪਾਉਣ ਜੋਗੀ ਰਹਿ ਗਏ ਹਾਂ। ਸਾਡੇ ਮਨਾਂ ਵਿੱਚ ਇਹ ਭੈੜਾ ਡਰ ਪਤਾ ਨਹੀਂ ਕਿਹਨੇ ਪਾਲਿਆ ਕਿ ਜੇ ਤੂੰ ਇੱਥੇ ਜਾ ਕੇ ਫਲਾਨੇ ਦਿਨ ਚਾਦਰ ਨਾ ਚੜ੍ਹਾਈ ਜਾਂ ਤੂੰ ਦੀਵਾ ਨਾ ਬਾਲਿਆ, ਚਿਰਾਗ ਨਾ ਬਾਲੇ, ਤੇ ਤੇਰੇ ਘਰ ਬੜਾ ਵੱਡਾ ਨੁਕਸਾਨ ਹੋ ਜਾਏਗਾ। ਸਾਡੇ ਮਨ ਦੇ ਵਿੱਚ ਇਹ ਭੈ ਪਾ ਦਿੱਤਾ ਹੈ, ਸਾਡੇ ਮਨ ਦੇ ਵਿੱਚ ਡਰ ਪਾ ਦਿੱਤਾ ਪੱਕੇ ਤੌਰ ਤੇ। ਅਸੀਂ ਸਾਡੇ ਮਨ ਵਿੱਚ ਇਹ ਚੀਜ਼ ਖੁੱਭ ਚੁੱਕੀ ਹੈ, ਜੇ ਕਿਤੇ ਅਸੀਂ ਫਲਾਨੇ ਪੀਰ ਦੇ ਨਾ ਗਏ, ਲਾਲਾਂ ਵਾਲੇ ਨੂੰ ਨਾ ਮੰਨਿਆ, ਦਰਗਾਹਾਂ ਵਾਲੇ ਨੂੰ ਨਾ ਮੰਨਿਆ, ਸਾਡਾ ਕਿਤੇ ਭਾਰੀ ਨੁਕਸਾਨ ਹੋ ਜਾਏਗਾ। ਸਾਡੇ ਮਨ ਵਿੱਚ ਇਹ ਭੈ ਪੈ ਚੁੱਕਿਆ। ਗੁਰੂ ਖਾਲਸਾ ਜੀ, ਸੱਚ ਕਰਕੇ ਜਾਣਿਓ ਭੈ ਹੈ ਕਿਸ ਗੱਲ ਦਾ? ਉਹ ਭੈ ਸਿਰਫ ਸਾਡੇ ਪਾਪਾਂ ਦਾ ਹੈ। ਜਿਹੜੇ ਅਸੀਂ ਪਾਪ ਕਰਦੇ ਹਾਂ ਉਹਨਾਂ ਪਾਪਾਂ ਤੋਂ ਸਾਨੂੰ ਡਰ ਆਉਂਦਾ ਹੈ, ਕਿਉਂਕਿ ਜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਭੈ ਛੱਡ ਦਿੱਤਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਿਆਰ ਛੱਡ ਦਿੱਤਾ, ਜੇ ਅਕਾਲ ਪੁਰਖ ਵਾਹਿਗੁਰੂ ਦਾ ਭੈ ਛੱਡ ਦਿੱਤਾ, ਤੇ ਹੋਰ ਬੇਅੰਤ ਭੈ ਤੇ ਸਾਨੂੰ ਆਪਣੇ ਆਪ ਆ ਕੇ ਘੇਰ ਲੈਣਗੇ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਭੈ ਛੱਡ ਦਿੱਤਾ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਗੁਰੂ ਤੋਂ ਦੂਰ ਹੋ ਜਾਂਦੇ ਹਾਂ, ਫਿਰ ਵਹਿਮਾਂ ਭਰਮਾਂ ਵਿੱਚ ਵੀ ਪੈਣਾ ਲਾਜ਼ਮੀ ਹੈ, ਕਿਉਂਕਿ ਜੇ ਕਿਤੇ ਇੱਕ ਥਾਂ ਤੋਂ ਮਨੁੱਖ ਹਟਿਆ ਹੈ ਤੇ ਦੂਸਰੇ ਥਾਂ ਤੋਂ ਆਪੇ ਲੱਗ ਜਾਣਾ। ਬੱਚੇ ਨੂੰ ਅਸੀਂ ਸਿਖਾਉਂਦੇ ਹਾਂ ਚੰਗੀਆਂ ਚੀਜ਼ਾਂ, ਜੇ ਅਸੀਂ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਨਹੀਂ ਸਿਖਾਵਾਂਗੇ, ਚੰਗਾ ਗਿਆਨ ਕੋਈ ਮੱਤ ਨਹੀਂ ਦੇਵਾਂਗੇ, ਤੇ ਬੱਚਿਆਂ ਨੇ ਉਲਟੀ ਮੱਤ ਤੇ ਆਪਣੇ ਆਪ ਲੈ ਲੈਣੀ ਹੈ। ਜੇ ਅੰਮ੍ਰਿਤ ਵੇਲੇ ਉੱਠਣਾ ਨਹੀਂ ਸਿਖਾਵਾਂਗੇ, ਨਿਤਨੇਮ ਕਰਨਾ ਨਹੀਂ ਸਿਖਾਵਾਂਗੇ, ਗਾਲਾਂ ਤੇ ਆਪਣੇ ਆਪ ਸਿੱਖ ਜਾਣੀਆਂ, ਉਹ ਸਿਖਾਉਣੀਆਂ ਨਹੀਂ ਪੈਂਦੀਆਂ। ਐਵੇਂ ਸਾਡੇ ਮਨ ਵਿੱਚ ਵਹਿਮ ਆ, ਉਹ ਕਿਉਂ ਡਰ ਹੈ, ਕਿਉਂ ਭੈ ਆਉਂਦਾ? ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬੜੀ ਦੂਰ ਹੋ ਚੁੱਕੇ ਹਾਂ। ਕੋਈ ਸਿਆਣਾ ਆ ਕੇ ਕਹਿੰਦਾ, ਅਸੀਂ ਅਸੀਂ ਖੁਦ ਸਿਆਣਿਆਂ ਕੋਲ ਜਾਂਦੇ ਹਾਂ, ਉਹ ਸਾਨੂੰ ਕਹਿੰਦਾ ਜੇ ਤੂੰ ਫਲਾਨੇ ਪੀਰ ਨੂੰ ਨਾ ਮੰਨਿਆ ਤੇਰੇ ਘਰ ਭੈੜਾ ਭਾਰੀ ਨੁਕਸਾਨ ਹੋਵੇਗਾ, ਭੈੜਾ ਕੁਝ ਨੁਕਸਾਨ ਹੋ ਜਾਏਗਾ, ਤੇ ਅਸੀਂ ਉਸ ਗੱਲ ਨੂੰ ਮੰਨ ਵੀ ਲੈਂਦੇ ਹਾਂ। ਕਿਉਂ? ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਵਾਂ। ਸੱਚ ਕਰਕੇ ਜਾਣਿਓ ਸਿੱਖੋ ਗੁਰੂ ਖਾਲਸਾ ਜੀ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਇਸ਼ਟ ਜਾਣ ਕੇ ਪੂਜਦੇ ਹਾਂ, ਸ਼ਬਦ ਨੂੰ ਮੰਨਦੇ ਹਾਂ, ਅਕਾਲ ਪੁਰਖ ਦੇ ਪੁਜਾਰੀ ਹਾਂ, ਤੇ ਸਾਨੂੰ ਕੋਈ ਦੇਵੀ ਦੇਵਤਾ ਪੀਰ ਪੈਗੰਬਰ ਸਾਡਾ ਕੱਖ ਨਹੀਂ ਜੇ ਵਿਗਾੜ ਸਕਦਾ। ਪਰ ਸਾਨੂੰ ਭਰੋਸਾ ਹੋਣਾ ਚਾਹੀਦਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ। ਮੇਰੇ ਇੱਕ ਗੱਲ ਯਾਦ ਆ ਗਈ, ਸਾਡੇ ਬੜੇ ਪਿਆਰ ਵਾਲੇ, ਸਾਡੇ ਨਾਲ ਅਥਾਹ ਪ੍ਰੇਮ ਕਰਨ ਵਾਲੇ ਸਾਡੇ ਸੰਗੀ ਨੇ, ਸਾਥੀ ਨੇ ਕੋਈ, ਹੁਣ ਤੇ ਪੂਰਨ ਗੁਰਸਿੱਖ ਨੇ, ਮਹਾਰਾਜ ਦੀ ਬਹੁਤ ਦਇਆ। ਪਰ ਉਹ ਦੱਸਦੇ ਵੀ ਜਦੋਂ ਅਸੀਂ ਛੋਟੇ ਹੁੰਦੇ ਨਾ, ਵੀ ਇਹ ਚੀਜ਼ਾਂ ਦਾ ਕੋਈ ਡਰ ਨਹੀਂ ਰੱਖਣਾ ਚਾਹੀਦਾ। ਜਿਵੇਂ ਸਾਧ ਸੰਗਤ ਭਾਈ ਮੰਝ ਜੀ ਦਾ ਆਪਾਂ ਜੀਵਨ ਪੜ੍ਹਦੇ ਹਾਂ, ਪਹਿਲਾਂ ਤੇ ਇੱਦਾਂ ਹੀ ਪੂਜਾ ਇਤਿਆਦਿ ਕਰਿਆ ਕਰਦੇ ਹਨਾ। ਆਪ ਸਾਰੀ ਸੰਗਤ ਇਸ ਗੱਲ ਤੋਂ ਜਾਣੂ ਹੋ ਕਿ ਕਿਵੇਂ ਆਪਣੇ ਘਰ ਦੇ ਵਿੱਚ ਉਹਨਾਂ ਦੇ ਚਿਰਾਗ ਲਾਉਂਦੇ, ਕਿਵੇਂ ਦੀਵੇ ਬਾਲਦੇ, ਕਿਵੇਂ ਕਿਹਨੂੰ ਮੰਨਦੇ। ਪਰ ਜਦੋਂ ਗੁਰੂ ਅਰਜਨ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਜੇ ਸਿੱਖੀ ਚਾਹੁੰਦਾ ਹੈ ਨਾ ਮੰਝ, ਤੇ ਫਿਰ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈ ਸਕਦੀਆਂ, ਪਹਿਲਾਂ ਆਪਣੇ ਘਰੋਂ ਸਾਰੇ ਕੱਢਣੇ ਪੈਣਗੇ। ਭਾਈ ਮੰਝ ਉਸੇ ਵਕਤ ਆਇਆ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਦੇਵ ਜੀ ਤੋਂ ਆਗਿਆ ਲੈ ਕੇ ਆ ਕਰਕੇ ਆਪਣੇ ਘਰੋਂ ਜਿੰਨਾ ਕੁਝ ਹੈ ਸੀ ਪੀਰਾਂ ਇਤਿਆਦਿਕਾਂ ਦਾ ਸਾਰਾ ਕੁਝ ਚੁੱਕ ਕੇ ਬਾਹਰ ਮਾਰਿਆ ਕਿ ਅੱਜ ਤੋਂ ਮੈਂ ਗੁਰੂ ਅਰਜਨ ਦੇਵ ਜੀ ਦਾ ਸਿੱਖ ਵਾਂ। ਤੇ ਸੱਚ ਕਰਕੇ ਜਾਣਿਓ ਕੱਖ ਵਿਗੜਿਆ ਵੀ ਨਹੀਂ ਭਾਈ ਮੰਝ ਜੀ ਦਾ। ਅੱਜ ਵੀ ਅਸੀਂ ਦੋਵੇਂ ਹੱਥ ਜੋੜ ਕੇ ਸਤਿਕਾਰ ਦੇ ਨਾਲ ਭਾਈ ਮੰਝ ਜੀ ਨੂੰ ਸੀਸ ਝੁਕਾਉਂਦੇ ਹਾਂ, ਸਿਰ ਝੁਕਾਉਂਦੇ ਹਾਂ। ਸਾਡੇ ਮਨ ਦੇ ਵਿੱਚ ਵਹਿਮ ਪਏ ਹੋਏ ਨੇ। ਸੱਚ ਕਰਕੇ ਜਾਣਿਓ ਅਸੀਂ ਪਰਮਾਤਮਾ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਬਚਨ ਕਰਦੇ ਹਾਂ ਕਿ ਜਿੰਨਾ ਲੋਕ ਕੋਈ ਵਹਿਮਾਂ ਭਰਮਾਂ ਵਿੱਚ ਪੈਂਦਾ ਹੈ ਜਾਂ ਪਿਆ ਹੋਇਆ ਹੈ, ਜਿੰਨਾ ਕੋਈ ਕਿਸੇ ਨੂੰ ਡਰਾਉਂਦਾ ਹੈ, ਕੋਈ ਸਿਆਣੇ ਜਿਹੜੇ ਆਪਣੇ ਆਪ ਨੂੰ ਬਣਦੇ ਆ, ਇਹ ਉਹਨਾਂ ਲੋਕਾਂ ਨੂੰ ਡਰਾਉਂਦੇ ਜਿਨ੍ਹਾਂ ਨੂੰ ਗਰੀਬੀ ਨੇ ਅੱਤ ਦਾ ਧੱਕਾ ਮਾਰਿਆ ਹੋਇਆ ਹੈ। ਤੇ ਉਹ ਲੋਕ ਵਿਚਾਰੇ ਭੋਲੇ ਭਾਲੇ ਉਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਆ ਵੀ ਜਾਂਦੇ ਨੇ ਕਿ ਕਿਤੇ ਪਹਿਲਾਂ ਹੀ ਐਸੀ ਤੇ ਗਰੀਬ ਵਾਂ, ਪਹਿਲਾਂ ਵੀ ਕੋਈ ਧਨ ਪਦਾਰਥ ਹੈ ਨਹੀਂ, ਜਿਹੜਾ ਕੁਝ ਹੈ ਕਿਤੇ ਵੀ ਨਾ ਹੱਥੋਂ ਚਲਿਆ ਜਾਵੇ ਜੇ ਪੀਰ ਦੇ ਜਾ ਕੇ ਦੀਵਾ ਨਾ ਜਲਾਇਆ, ਜੇ ਚਿਰਾਗਾਂ 'ਚ ਤੇਲ ਨਾ ਪਾਇਆ। ਪਰ ਉਹ ਲੋਕ ਵਿਚਾਰੇ ਜਿਹੜੇ ਹੋ ਸਕਦਾ ਵੀ ਸਬਜ਼ੀ ਨੂੰ ਤੜਕਾ ਲਾਉਣ ਵਾਸਤੇ ਉਹਨਾਂ ਦੇ ਘਰ ਤੇਲ ਨਾ ਹੋਵੇ, ਪਰ ਵੀਰਵਾਰ ਦੇ ਦਿਨ ਚਿਰਾਗਾਂ 'ਚ ਜ਼ਰੂਰ ਜਾ ਕੇ ਤੇਲ ਪਾ ਕੇ ਆਉਣ, ਤੇਲ ਸਾੜ ਕੇ ਆਉਂਦੇ ਆ। ਤੇ ਆਪਾਂ ਜਿਹੜੀ ਗੱਲ ਕਰਦੇ ਵੀ ਸਾਡੇ ਬੜੇ ਪਿਆਰ ਵਾਲੇ ਸਨ, ਜਦੋਂ ਛੋਟੇ ਹੁੰਦੇ ਉਹ ਕਹਿੰਦੇ ਅਸੀਂ ਤੇ ਸਾਡੇ ਪਿਤਾ ਜੀ ਵੀ ਚਿਰਾਗ ਲਾਇਆ ਕਰਦੇ ਵੀਰਵਾਰ ਵਾਲੇ ਦਿਨ। ਘਰੋਂ ਤੇ ਅੱਤ ਦੀ ਗਰੀਬੀ ਸੀ, ਹੋ ਸਕਦਾ ਵੀ ਕੇਸਾਂ ਤੇ ਲਾਉਣ ਵਾਸਤੇ ਤੇਲ ਸਾਨੂੰ ਨਾ ਵੀ ਮਿਲਦਾ ਹੋਵੇ, ਹੋ ਸਕਦਾ ਹੈ ਕਿ ਸਬਜ਼ੀ ਵੀ ਸਾਡੇ ਦੋ ਟਾਈਮ ਦੀ ਥਾਂ ਇੱਕ ਥਾਂ ਤੇ ਬਣਦੀ ਹੋਵੇ, ਇੱਕੋ ਟਾਈਮ ਬਣਦੀ ਹੋਵੇ, ਪਰ ਵੀਰਵਾਰ ਵਾਲੇ ਦਿਨ ਸਰ੍ਹੋਂ ਦੇ ਤੇਲ ਦੇ ਨਾਲ ਚਿਰਾਗ ਜ਼ਰੂਰ ਬਾਲ ਕੇ ਆਉਂਦੇ। ਉਹ ਕਹਿੰਦੇ ਜਿਸ ਦਿਨ ਸਾਡੇ ਘਰ ਵਿੱਚ ਕੁਝ ਹੈ ਨਹੀਂ, ਵੀਰਵਾਰ ਦਾ ਦਿਨ ਹੈ, ਤੇ ਮੇਰਾ ਪਿਤਾ ਬੜਾ ਅੱਕਿਆ, ਦੁਖੀ ਹੋਇਆ ਵੀ ਸਾਨੂੰ ਕਹਿੰਦੇ ਜੇ ਤੁਸੀਂ ਚਿਰਾਗ ਨਾ ਬਾਲਿਆ ਤੁਹਾਡੇ ਘਰ ਇਹ ਹੋ ਜਾਏਗਾ, ਇੱਦਾਂ ਹੋ ਜਾਏਗਾ, ਸਾਡੇ ਘਰ ਤੇ ਸੁਖੀ ਸ਼ਾਂਤੀ ਆਈ ਹੈ ਨਹੀਂ, ਕਿੰਨੇ ਸਾਲ ਹੋ ਗਏ। ਉਹ ਕਹਿੰਦਾ ਮੇਰਾ ਪਿਤਾ ਬੜਾ ਅੱਕ ਗਿਆ। ਕਹਿੰਦੇ ਉਹਨੇ ਸਾਰੇ ਜਿੰਨੇ ਚਿਰਾਗ ਚਰੂਗ ਜਿਹੇ ਸੀ ਇਕੱਠੇ ਕੀਤੇ, ਸਾਡੇ ਘਰ ਦੀ ਬੈਕ ਸਾਈਡ ਪਿਛਲੇ ਪਾਸੇ ਕਹਿੰਦਾ ਸ਼ਮਸ਼ਾਨ ਘਾਟ, ਉਸ ਤੋਂ ਬਾਅਦ ਛੱਪੜ ਆਏ, ਤੇ ਉਹਨੇ ਕਹਿਣ ਲੱਗਾ ਵੀ ਸਾਰੇ ਚਿਰਾਗ ਚੁੱਕੇ ਸ਼ਮਸ਼ਾਨ ਵਿੱਚ ਦੀ ਜਾਂਦਿਆਂ ਹੋਇਆਂ ਮੇਰੇ ਪਿਤਾ ਨੇ ਚਿਰਾਗ ਸਾਰੇ ਤੋੜ ਕੇ ਤੇ ਉਸ ਛੱਪੜ ਵਿੱਚ ਸੁੱਟ ਦਿੱਤੇ। ਛੱਪੜ ਵਿੱਚ ਸੁੱਟ ਕੇ ਚਿਰਾਗ ਪਤਾ ਕੀ ਗੱਲ ਕਹੀ? ਕਹਿਣ ਲੱਗਾ ਮੇਰਾ ਪਿਤਾ ਕਹਿਣ ਲੱਗਾ ਜੇ ਅੱਜ ਤੋਂ ਬਾਅਦ ਮੈਂ ਤੈਨੂੰ ਮੰਨਾਂ ਤੇ ਮੈਂ ਕੰਜਰ ਹੋਵਾਂ, ਜੇ ਤੂੰ ਮੇਰਾ ਕੁਝ ਵਿਗਾੜਨਾ ਤੇ ਵਿਗਾੜ ਲੈ। ਪਰ ਇਹ ਹੋਇਆ ਕਿਵੇਂ? ਇਹਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਰੱਖਣਾ ਪਵੇਗਾ, ਇਹਦੇ ਵਾਸਤੇ ਸਤਿਗੁਰਾਂ ਤੇ ਨਿਸ਼ਚਾ ਰੱਖਣਾ ਪਵੇਗਾ। ਇਸ ਕਰਕੇ ਗੁਰੂ ਖਾਲਸਾ ਜੀ ਅੰਮ੍ਰਿਤਧਾਰੀ ਹੋਈਏ, ਖੰਡੇ ਬਾਟੇ ਦੀ ਪੌਲ ਛਕੀਏ, ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਦੋਂ ਲੜ ਲੱਗਾਂਗੇ ਤੇ ਸਾਡਾ ਕੋਈ ਕੱਖ ਨਹੀਂ ਵਿਗਾੜ ਸਕਦਾ, ਕੋਈ ਲਾਲਾਂ ਵਾਲਾ ਹੋਵੇ, ਕੋਈ ਨਿਗਾਹੇ ਵਾਲਾ ਹੋਵੇ। ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਆ ਉਹਨਾਂ ਨੂੰ ਨਹੀਂ ਕੋਈ ਕੁਝ ਕਹਿ ਸਕਦਾ। ਇਹਦੇ ਜਿਹੜੇ ਦਬੜੂ ਘਸੜੂ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਹੋਏ ਨੇ ਤੇ ਜਿਨ੍ਹਾਂ ਨੇ ਸ਼ਬਦ ਨੂੰ ਆਪਣਾ ਗੁਰੂ ਨਹੀਂ ਜਾਣਿਆ, ਗੁਰੂ ਕਲਗੀਧਰ ਦਸਵੇਂ ਪਾਤਸ਼ਾਹ ਨੂੰ ਆਪਣਾ ਗੁਰੂ ਹੀ ਨਹੀਂ ਮੰਨਿਆ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਨਹੀਂ ਜਾਣਿਆ, ਇਹ ਦੇਵੀ ਦੇਵਤਿਆਂ ਦੀ ਪਰਵਾਹ ਉਹ ਲੋਕ ਕਰਦੇ ਹੋਣਗੇ। ਅੱਜ ਵੀ ਸਿੱਖੋ ਆਪਣੀਆਂ ਜੜ੍ਹਾਂ ਵੱਲ ਮੁੜ ਆਓ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀ। ਇਹ ਸਭ ਤੋਂ ਵੱਧ ਜਿਹੜਾ ਭਰਮ ਪੈਂਦਾ ਨਾ ਘਰ ਵਿੱਚ ਆਉਂਦਾ, ਬੀਬੀਆਂ ਲੈ ਕੇ ਆਉਂਦੀਆਂ, ਮਾਈਆਂ ਬੀਬੀਆਂ, ਦੋ ਬੀਬੀਆਂ ਇਕੱਠੀਆਂ ਹੋ ਕੇ ਬਹਿੰਦੀਆਂ, ਸਾਡੇ ਤੇ ਜੀ ਘਰੇ ਕਾਰਜ ਨਹੀਂ ਚੱਲਦਾ, ਕੋਈ ਕੰਮ ਨਹੀਂ ਚੱਲਦਾ, ਧਨ ਨਹੀਂ, ਮਾਇਆ ਨਹੀਂ ਆਉਂਦੀ, ਕੋਈ ਪੈਸਾ ਟਕਾ ਨਹੀਂ ਆਉਂਦਾ। ਫਲਾਨੀ ਬੀਬੀ ਕਹਿੰਦੀ ਉਹਦੇ ਕੋਲੇ ਚੱਲੋ, ਬਾਬਾ ਇਹ ਜੀ ਕੋਈ ਸ਼ਕਤੀ ਦਿੰਦਾ ਵੀ ਫਿਰ ਤਾਂ ਮਾਇਆ ਹੀ ਮਾਇਆ ਹੋ ਜਾਂਦੀ। ਕਹਿਣ ਵਾਲੀ ਕੋਲੇ ਵੀ ਹੁੰਦਾ ਕੱਖ ਨਹੀਂ, ਸੱਚ ਜਾਣਿਓ ਜਿਹੜੀ ਕਹਿੰਦੀ ਹੈ। ਪਰ ਬੀਬੀਆਂ ਭੋਲੀਆਂ ਹੁੰਦੀਆਂ, ਗੱਲਾਂ 'ਚ ਆ ਕੇ ਬਾਬਿਆਂ ਨੂੰ ਜਿਹੜੇ ਜਿਨ੍ਹਾਂ ਨੇ ਹੋ ਸਕਦਾ ਵੀ ਲੋਕਾਂ ਨਾਲ ਦਿਹਾੜੀਆਂ ਕਰਨੀਆਂ ਹੋਣ, ਉਹਨਾਂ ਅੱਗੇ ਮੱਥੇ ਟੇਕ ਟੇਕ ਕੇ ਵੱਡੇ ਵੱਡੇ ਬਾਬੇ ਉਹਨਾਂ ਨੂੰ ਬੀਬੀਆਂ ਬਣਾ ਦਿੰਦੀਆਂ।
ਬੀਬੀਆਂ ਵੀ ਸੁਚੇਤ ਹੋਵੇ ਐਸੀਆਂ ਚੀਜ਼ਾਂ ਤੋਂ। ਆਪਣੇ ਬੱਚਿਆਂ ਦਾ ਭਲਾ ਚਾਹੁੰਦੇ ਹੋ, ਕਿਉਂਕਿ ਤੁਸੀਂ ਜਾਣਦੇ ਹੋ ਇੰਨੀਆਂ ਥਾਵਾਂ ਤੇ ਦਰਗਾਹਾਂ ਤੇ ਕੀ ਹੁੰਦਾ। ਉੱਤੇ ਅੱਜ ਦੇ ਤਾਂ ਜਿਹੜੇ ਬਾਬੇ ਬਣੇ ਨੇ, ਉੱਥੇ ਸਿਗਰਟਾਂ ਚਾਰ ਚਾਰ ਪੰਜ ਪੰਜ ਇਕੱਠੀਆਂ ਇੱਕੋ ਵਾਰ ਆਪਣੇ ਮੂੰਹ ਚ ਲਾਉਂਦੇ ਆ। ਆਪਣੇ ਬੱਚਿਆਂ ਨੂੰ ਜੇ ਲੈ ਕੇ ਜਾਂਦੇ ਹੋ, ਉੱਥੇ ਸਿਖਾਵਾਂਗੇ ਕੀ ਵੀ ਪੁੱਤਰਾ ਇੱਦਾਂ ਸਿਗਰਟ ਪੀਣੀ ਹੈ, ਇੱਦਾਂ ਨਸ਼ਾ ਕਰਨਾ ਹੈ, ਇਹ ਸਿਖਾਵਾਂਗੇ। ਇਸ ਕਰਕੇ ਗੁਰਦੁਆਰੇ ਲੈ ਕੇ ਆਈਏ, ਗੁਰੂ ਘਰ ਲੈ ਕੇ ਆਈਏ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨੀ ਸਿਖਾਈਏ, ਕੋਈ ਸੰਥਿਆ ਕਰਾਈਏ, ਅੰਮ੍ਰਿਤ ਦੀ ਦਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬੇਨਤੀ ਕਰਕੇ ਲਈਏ, ਮਹਾਰਾਜ ਦਇਆ ਕਰੋ, ਸਾਡੇ ਪਰਿਵਾਰ ਤੇ ਵੀ ਰਹਿਮਤ ਕਰੋ। ਮਹਾਰਾਜ ਸਾਡੇ ਤੇ ਵੀਰਵਾਰ ਦਾ ਦਿਨ ਵੀ ਮਨਾਉਂਦੇ, ਸ਼ਨੀਵਾਰ ਦਾ ਵੀ।